ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਪਾਂ ਤੁਹਾਨੂੰ ਦੱਸਦੇ ਹਾਂ ਗਵਾਰੇ ਦੀਆਂ ਫਲੀਆਂ ਨੂੰ ਸੌਖੇ ਤਰੀਕੇ ਨਾਲ ਕੱਟਣ ਦਾ। ਇਸ ਤਰ੍ਹਾਂ ਛੋਟੀ ਜੀ ਕੈਂਚੀ ਲਿਆਓ ਰਸੋਈ ਦੇ ਕੰਮਾਂ ਵਾਸਤੇ, ਜਿਵੇਂ ਜੇ ਮਿਰਚ ਕੌੜੀ ਹੈ ਉਹ ਵੀ ਆਪਾਂ ਕੱਟ ਸਕਦੇ ਹਾਂ। ਤੇ ਇਸ ਤਰ੍ਹਾਂ ਫੜੋ, ਜਿੰਨੀਆਂ ਮਰਜ਼ੀ ਬਰੀਕ ਤੁਸੀਂ ਇਸ ਤਰ੍ਹਾਂ ਗਵਾਰੇ ਦੀਆਂ ਫਲੀਆਂ ਕੱਟ ਲਓ। ਬਹੁਤ ਛੇਤੀ ਤੇ ਸੌਖੀਆਂ ਕੱਟੀਆਂ ਜਾਂਦੀਆਂ। ਕਰਦ ਨਾਲ ਨਾਲ ਤਾਂ ਆਪਣੇ ਗੂਠੇ ਦੁਖਣ ਲੱਗ ਜਾਂਦੇ ਆ। ਐ ਇਕੱਠੀਆਂ ਫੜੋ, ਕੋਈ ਇਹਨਾਂ ਨੂੰ ਚਿਣਨ ਦੀ ਲੋੜ ਨਹੀਂ, ਕੁਛ ਕਰਨ ਦੀ ਲੋੜ ਨਹੀਂ। ਮਿੰਟੋ ਮਿੰਟੀ ਗਵਾਰੇ ਦੀਆਂ ਫਲੀਆਂ ਕੱਟੋ, ਜਿੰਨੀ ਮਰਜ਼ੀ ਬਰੀਕ ਕਰ ਲਓ ਜੀ, ਜਿੰਨੀ ਮਰਜ਼ੀ ਮੋਟੀ ਕਰ ਲਓ। ਹੈ ਨਾ ਵਧੀਆ ਟਿ੍ਰਕ? ਲਓ ਜੀ ਦੇਖੋ, ਨਾਲੇ ਸਹੀ ਸਾਈਜ਼ ਹੈ, ਕੋਈ ਐ ਨਹੀਂ ਆਪਾਂ ਕਹਿ ਸਕਦੇ ਵੀ ਮੋਟੀ ਹੈ। ਪਹਿਲਾਂ ਬੁੜੀਆਂ ਕਰਦੀਆਂ ਸੀ, ਪਹਿਲਾਂ ਉਹਦੀ ਗੁੱਠੀ ਬਣਾਉਂਦੀਆਂ ਸੀ, ਫਿਰ ਉਹਨੂੰ ਕੱਟਦੀਆਂ ਸੀ। ਬਸ ਇਸ ਤਰ੍ਹਾਂ ਕੱਟੋ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਦੱਸਿਓ। ਵਧੀਆ ਟਿ੍ਰਕ ਹੈ ਜੀ। ਮੈਂ ਤਾਂ ਜਿਹੜੀਆਂ ਹਰੀਆਂ ਮਿਰਚਾਂ ਸਬਜ਼ੀ 'ਚ ਪਾਉਂਦੀ ਉਹ ਵੀ ਇਹਦੇ ਨਾਲ ਹੀ ਕੱਟਦੀ ਹੁੰਦੀ ਹਾਂ, ਰਸੋਈ 'ਚ ਰੱਖੀ ਹੋਈ ਹੈ। ਬਸ ਇਸੇ ਕੰਮ ਵਾਸਤੇ ਆਪਾਂ ਯੂਜ਼ ਕਰੀਦੀ ਹੈ।